ਹਾਂਜੀ, ਮੈਂ ਮੈਰਿਜ ਦੀ ਵੀਡੀਓ ਅਪਲੋਡ ਕੀਤੀ ਸੀ। ਤੁਸੀਂ ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ, ਬਹੁਤ ਸਾਰਿਆਂ ਨੇ ਵਧਾਈਆਂ ਦਿੱਤੀਆਂ, ਧੰਨਵਾਦ ਜਿਨ੍ਹਾਂ ਨੇ ਵਧਾਈਆਂ ਦਿੱਤੀਆਂ, ਤੇ ਕਈਆਂ ਨੇ ਬੜੇ ਹੀ ਘਟੀਆ ਕਮੈਂਟ ਕੀਤੇ ਨੇ। ਚਲੋ, that's okay, because ਇਹ ਤੁਹਾਡੀ ਸੋਚ ਨੂੰ ਦਰਸਾਉਂਦਾ ਕਿ ਤੁਹਾਡੀ ਤੁਹਾਡੀ ਸੋਚ ਕਿੱਦਾਂ ਦੀ ਆ। That's totally fine. ਪਰ ਇੱਕ ਕਮੈਂਟ ਜਿਹਦਾ ਮੈਨੂੰ ਲੱਗਿਆ ਕਿ ਮੈਨੂੰ ਰਿਪਲਾਈ ਕਰਨਾ ਚਾਹੀਦਾ, ਉਹ ਸੀਗਾ, ਕਿਸੇ ਨੇ ਲਿਖਿਆ ਸੀਗਾ ਕਿ ਬੈਕ ਇਨ ਮੈਟ੍ਰਿਕਸ, ਮਤਲਬ ਕਿ ਤੁਸੀਂ ਮਾਇਆ ਜਾਲ ਦੇ ਵਿੱਚ ਵਾਪਸ ਆ ਗਏ ਹੋ। ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਕਿ ਇਨਸਾਨ ਜਿਹੜਾ ਵਿਆਹਿਆ ਗਿਆ ਕਿ ਉਹ ਮਾਇਆ ਜਾਲ 'ਚ ਫਸ ਗਿਆ। ਕਈ ਲੋਕਾਂ ਦੀ ਵੈਸੇ ਇਹ ਸੋਚ ਆ, ਕਈ ਲੋਕ ਇੱਦਾਂ ਸੋਚਦੇ ਨੇ ਕਿ ਅਸੀਂ ਵਿਆਹ ਕਰਾਵਾਂਗੇ ਤਾਂ ਅਸੀਂ ਮਾਇਆ ਜਾਲ ਦੇ ਵਿੱਚ ਫਸ ਜਾਵਾਂਗੇ। ਦੇਖੋ, ਇਹ ਆਪਣੇ ਆਪਣੇ 'ਤੇ ਡਿਪੈਂਡ ਹੈ ਕਿ ਤੁਸੀਂ ਕਿੰਨਾ ਕੁ ਕਿਸੇ ਚੀਜ਼ ਨੂੰ ਆਪਣੇ ਆਪ 'ਤੇ ਹਾਵੀ ਹੋਣ ਦਿੰਦੇ ਹੋ। ਜੇ ਅਸੀਂ ਸਟਰੋਂਗ ਆ, ਜੇ ਅਸੀਂ ਪਹਿਲਾਂ ਹੀ ਆਪਣੇ ਆਪ ਦੀ ਆਪਾਂ ਇੱਕ ਕਿਸੇ ਜਗ੍ਹਾ 'ਤੇ ਸੁਰਤ ਟਿਕਾਈ ਹੋਈ ਹੈ, ਸਾਨੂੰ ਪਤਾ ਕਿ ਅਸੀਂ ਜ਼ਿੰਦਗੀ 'ਚ ਕੀ ਕਰਨਾ, ਤਾਂ ਕੁਛ ਵੀ ਹੋਵੇ, ਕੋਈ ਵੀ ਹਾਲਾਤ, ਬਾਹਰੀ ਹਾਲਾਤ ਸਾਨੂੰ ਬਦਲ ਨਹੀਂ ਸਕਦੇ ਹੈਗੇ। ਅਸੀਂ ਜੋ ਕਰਨਾ ਉਹੀ ਕਰਨਾ ਜ਼ਿੰਦਗੀ ਦੇ ਵਿੱਚ, ਸਾਨੂੰ ਜਦੋਂ ਸਾਨੂੰ ਸਾਡਾ ਪਰਪਸ ਪਤਾ ਹੋਵੇ। ਜਿੱਦਾਂ ਇੱਕ ਕਮਲ ਦਾ ਫੁੱਲ ਹੁੰਦਾ, ਉਹ ਚਿੱਕੜ ਦੇ ਵਿੱਚ ਰਹਿ ਕੇ ਵੀ ਨਿਰਲੇਪ ਰਹਿੰਦਾ, ਅਤੇ ਸਾਡਾ ਮਕਸਦ ਹੈ ਜ਼ਿੰਦਗੀ ਦੇ ਵਿੱਚ ਕਿ ਅਸੀਂ ਉੱਦਾਂ ਰਹੀਏ। ਅਤੇ ਜਿਹੜਾ ਇਹ ਧਰਮ ਹੈ, ਵਿਆਹ, ਵਿਆਹਿਕ ਮੈਰਿਜ ਲਾਈਫ ਹੈ, ਜਿਹੜੀ ਮੈਰਿਡ ਲਾਈਫ ਆ, ਉਹ ਵੀ ਇੱਕ ਬਹੁਤ ਜ਼ਰੂਰੀ ਪਾਰਟ ਆ ਮੇਰੇ ਹਿਸਾਬ ਨਾਲ। ਬਾਕੀ ਆਪਣੀ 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 ਸੋਚ ਆ ਸਭ ਦੀ। ਦੇਖੋ, ਮੇਰੇ ਸੋਚਣ ਦਾ ਮਤਲਬ, ਮੇਰੇ ਸੋਚਣ ਮੇਰੀ ਸੋਚ ਇਹ ਹੈ ਕਿ ਅਸੀਂ ਮੈਟ੍ਰਿਕਸ ਤੋਂ ਭੱਜੀਏ ਨਾ, ਅਸੀਂ ਮੈਟ੍ਰਿਕਸ ਤੋਂ ਡਰੀਏ ਨਾ, ਅਸੀਂ ਮੈਟ੍ਰਿਕਸ ਨੂੰ ਮਾਸਟਰ ਕਰੀਏ। ਅਸੀਂ ਦੇਖੀਏ ਕਿ ਕਿੱਦਾਂ ਸਾਡਾ ਦਿਮਾਗ ਕਿਸ ਚੀਜ਼ ਦੇ ਕੰਟਰੋਲ 'ਚ ਆ, ਅਤੇ ਅਸੀਂ ਉਸ ਚੀਜ਼ ਦੇ ਕੰਟਰੋਲ 'ਚ ਨਿਕਲੀਏ। ਅਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਬਣਾਈਏ ਕਿ ਅਸੀਂ ਉਸ ਚੀਜ਼ ਨੂੰ ਆਪਣੇ 'ਤੇ ਹਾਵੀ ਨਾ ਹੋਣ ਦਈਏ। ਸੋ ਉਹੀ ਮੈਟ੍ਰਿਕਸ ਆ, ਮਾਇਆ ਜਾਲ ਹੈ, ਉਹ ਕੋਈ ਵੱਡੀ ਗੱਲ ਨਹੀਂ ਹੈ। ਕਿਤੇ ਅੰਗਰੇਜ਼ੀ ਸ਼ਬਦ ਸਮਝ ਕੇ ਬਹੁਤ ਹਊਆ ਬਣਾਓ।